ਕਿ ਸਮੂਹ ਇਟਲੀ ਦੀਆਂ ਸਿੱਖ ਸੰਗਤਾਂ ਵੱਲੋਂ ਜੋ ਬਾਬਾ ਹਰਨਾਮ ਸਿੰਘ ਜੀ ਧੁੰਮਾ ਜਿਹੜੀ ਉਹਨਾਂ ਨੇ ਕੱਲ੍ਹ ਅਨੰਦਪੁਰ ਦੀ ਧਰਤੀ ਦੇ ਉੱਤੇ ਜੋ ਮਤੇ ਕੀਤੇ ਗਏ, ਇਹਨਾਂ ਸਾਰੀਆਂ ਸੰਗਤਾਂ ਨੇ ਉਹ ਮਤਿਆਂ ਨੂੰ ਪ੍ਰਵਾਨਗੀ ਦਿੱਤੀ ਆ। ਉਹਨਾਂ 'ਚ ਇਹ ਆ ਕਿ ਜਿਹੜੇ ਤਿੰਨੇ ਜਥੇਦਾਰ ਆ, ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ ਤੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਜਿਹੜੇ ਗਿਆਨੀ ਗੁਰਗੱਜ ਆ ਉਹਨਾਂ ਦੀ ਨਿਯੁਕਤੀ ਜਿਹੜੀ ਆ ਉਹ ਰੱਦ ਕੀਤੀ ਜਾਵੇ। ਨਾਲ ਹੀ ਅਸੀਂ ਬਾਦਲਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਿੱਖ ਸੰਗਤਾਂ ਤੁਹਾਡੇ ਅੱਗੇ ਹੱਥ ਜੋੜਦੀਆਂ, ਗੁਰੂ ਪਿਆਰਿਓ, ਤੁਸੀਂ ਸਿੱਖ ਕੌਮ ਦਾ ਬਹੁਤ ਨੁਕਸਾਨ ਕੀਤਾ, ਤੁਸੀਂ ਸਿੱਖੀ ਨੂੰ ਬਹੁਤ ਢਾਹ ਲਾਈ ਆ। ਵੇਖੋ, ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਵਾ, ਜਿਹੜੀ ਮੇਰੇ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ, ਅਕਾਲ ਮਤਲਬ ਪਰਮਾਤਮਾ ਦਾ ਤਖਤ ਆ, ਪਰ ਇਹ ਬਾਦਲਾਂ ਨੇ ਇਸ ਤਖਤ ਦਾ ਜਿਹੜਾ ਵਾ ਇਸ ਨੂੰ ਬਹੁਤ ਨੀਵਾਂ ਦਿਖਾ ਰਹੇ ਨੇ। ਵੇਖੋ, ਇਸ ਤਖਤ 'ਤੇ ਜਿਸ ਨੇ ਵੀ ਪੰਗਾ ਲਿਆ, ਭਾਵੇਂ ਉਹ ਬੀਬੀ ਇੰਦਰਾ ਗਾਂਧੀ ਸੀ, ਭਾਵੇਂ ਅਹਿਮਦ ਸ਼ਾਹ ਅਬਦਾਲੀ ਸੀ, ਭਾਵੇਂ ਮੱਸਾ ਰੰਗੜ ਸੀ, ਹਾਲ ਉਹਨਾਂ ਦਾ ਬਹੁਤ ਮਾੜਾ ਹੋਇਆ ਤੇ ਬਾਦਲ ਸਾਹਿਬ ਦਾ ਵੀ ਹਾਲ ਤੇ ਮਾੜਾ ਹੋਣਾ ਵਾ। ਵੇਖੋ, ਥੋੜ੍ਹੇ ਦਿਨ ਪਹਿਲਾਂ ਲੱਤ ਟੁੱਟੀ, ਹੁਣ ਬਾਂਹ ਟੁੱਟ ਗਈ। ਅਸੀਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਵਾਹਿਗੁਰੂ, ਉਹਨਾਂ ਦੇ ਦਿਮਾਗ ਦੇ ਜਿਹੜਾ ਹਉਮੈ ਦਾ ਪੁਰਜਾ ਹਿੱਲਿਆ ਉਹਨੂੰ ਠੀਕ ਕਰੋ, ਤਾਂ ਜੋ ਜਿਹੜੀ ਸਾਡੀ ਸਿੱਖ ਕੌਮ ਆ ਉਹ ਬਾਦਲਾਂ ਦੇ ਹੱਥੋਂ ਬਚ ਸਕੇ।